ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਕਲਾਸ ਹੈਗੀ ਆ ਗੁਰੂ ਕਾਲ ਦੇ ਵਿੱਚ ਸਾਡੇ ਸੱਤਵੇਂ ਗੁਰੂ ਗੁਰੂ ਹਰਰਾਇ ਜੀ ਤੇ। ਇਹ ਤੋਂ ਪਹਿਲਾਂ ਤੁਹਾਨੂੰ ਕਲਾਸਾਂ ਗੁਰ ਗੁਰਮਤਿ ਕਾਵਿ ਦੀਆਂ ਮਿਲ ਗਈਆਂ ਹੋਣਗੀਆਂ। ਗੁਰਮਤਿ ਕਾਵਿ ਦੇ ਵਿੱਚ ਅਸੀਂ ਕੀਤੇ ਸੀ ਸਾਡੇ ਛੇ ਗੁਰੂ ਸਾਹਿਬਾਨ, ਉਹ ਗੁਰੂ ਸਾਹਿਬਾਨ ਜਿਨ੍ਹਾਂ ਦੀ ਬਾਣੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦੀ ਆ। ਜਿਵੇਂ ਅਸੀਂ ਦੇਖਿਆ ਸੀ ਗੁਰੂ ਨਾਨਕ ਦੇਵ ਜੀ, ਉੱਨੀ ਰਾਗਾਂ ਦੇ ਵਿੱਚ ਬਾਣੀ ਮਿਲਦੀ ਆ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸਾਡੇ ਸੈਕਿੰਡ ਗੁਰੂ ਜਿਨ੍ਹਾਂ ਦੀ ਬਾਣੀ ਸਭ ਤੋਂ ਥੋੜ੍ਹੀ ਸਾਨੂੰ ਮਿਲਦੀ ਆ, ਬਾਹਠ ਸ਼ਲੋਕ ਮਿਲਦੇ ਨੇ। ਸਾਡੇ ਤੀਜੇ ਗੁਰੂ ਸਾਹਿਬਾਨ ਜਿਨ੍ਹਾਂ ਦੀ ਬਾਣੀ ਸਾਨੂੰ ਸਤਾਰਾਂ ਰਾਗਾਂ ਦੇ ਵਿੱਚ ਮਿਲਦੀ ਆ ਤੇ ਮੇਨ ਬਾਣੀ ਕਿਹੜੀ ਇਹਨਾਂ ਦੀ? ਆਨੰਦ ਸਾਹਿਬ। ਸਾਡੇ ਚੌਥੇ ਗੁਰੂ ਜੀ ਜਿਨ੍ਹਾਂ ਦੀ ਬਾਣੀ ਸਾਨੂੰ ਤੀਹ ਰਾਗਾਂ 'ਚ ਮਿਲਦੀ ਆ ਤੇ ਜਿਵੇਂ ਇਹਨਾਂ ਦੀ ਮੇਨ ਬਾਣੀ ਹੈਗੀ ਆ ਲਾਵਾਂ, ਘੋੜੀਆਂ। ਤੇ ਪੰਜਵੇਂ ਗੁਰੂ ਜੀ ਜਿਨ੍ਹਾਂ ਦੀ ਬਾਣੀ ਸਾਨੂੰ ਤੀਹ ਰਾਗਾਂ 'ਚ ਮਿਲਦੀ ਆ ਤੇ ਇਹਨਾਂ ਦੀ ਜਿਹੜੀ ਮੇਨ ਰਚਨਾ ਸਾਨੂੰ ਮਿਲਦੀ ਆ ਸੁਖਮਨੀ ਸਾਹਿਬ ਗੌੜੀ ਰਾਗ ਦੇ ਵਿੱਚ। ਤੇ ਉਹ ਤੋਂ ਬਾਅਦ ਪੁੱਤ ਛੇਵੇਂ ਗੁਰੂ ਜੀ, ਸਾਡੇ ਸੱਤਵੇਂ ਗੁਰੂ ਜੀ, ਅੱਠਵੇਂ ਗੁਰੂ ਜੀ ਤੇ ਸਾਡੇ ਦਸਵੇਂ ਗੁਰੂ ਜੀ ਦੀ ਬਾਣੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਮਿਲਦੀ। ਤਾਂ ਉਹ ਤੋਂ ਬਾਅਦ ਅਸੀਂ ਦੇਖੀ ਸਾਡੇ ਨੌਵੇਂ ਗੁਰੂ ਜੀ ਦੀ ਬਾਣੀ ਪੰਦਰਾਂ ਰਾਗਾਂ ਦੇ ਵਿੱਚ ਮਿਲਦੀ ਆ, ਬਰਾਗਮਈ ਬਾਣੀ ਤੇ ਹਿੰਦੀ ਦੇ ਬਹੁਤ ਨੇੜੇ ਜਿਹੜੀ ਬਾਣੀ ਸਾਨੂੰ ਮਿਲਦੀ ਆ ਸਾਡੇ ਨੌਵੇਂ ਗੁਰੂ ਜੀ ਦੀ ਬਾਣੀ। ਇਹ ਜਿਹੜੇ ਗੁਰੂ ਸਾਹਿਬਾਨ ਸੀ ਅਸੀਂ ਗੁਰਮਤਿ ਕਾਵਿ ਦੇ ਵਿੱਚ ਕਵਰ ਕਰੇ ਤੇ ਇਹ ਹੁਣ ਅਸੀਂ ਕਰ ਰਹੇ ਹਾਂ ਪੰਜਾਬ ਜੀਕੇ ਲਾ ਲਓ, ਇੱਥੋਂ ਸਵਾਲ ਬਣਦੇ ਨੇ। ਓਕੇ, ਤਾਂ ਸਾਡੇ ਸੱਤਵੇਂ ਗੁਰੂ ਕਿ ਪਹਿਲਾਂ ਤਾਂ ਪੁੱਤ ਨਵੇਂ ਬੱਚਿਆਂ ਨੂੰ ਸਾਡੇ ਦਸੇ ਗੁਰੂ ਸਾਹਿਬਾਨਾਂ ਦੇ ਨਾਮ ਲਗਾਤਾਰ ਯਾਦ ਹੋਣੇ ਚਾਹੀਦੇ ਨੇ। ਫਿਰ ਬਾਅਦ ਦੇ ਵਿੱਚ ਇਹ ਯਾਦ ਹੋਣਾ ਚਾਹੀਦਾ ਕਿ ਪਹਿਲੇ ਗੁਰੂ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ, ਦੂਜੇ ਗੁਰੂ ਜੀ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ, ਤੀਜੇ ਗੁਰੂ ਜੀ ਗੋਬਿੰਦਵਾਲ ਲੈ ਕੇ ਆਉਂਦੇ ਨੇ, ਦੂਜੇ ਗੁਰੂ ਜੀ ਖਡੂਰ ਸਾਹਿਬ ਲੈ ਕੇ ਆਉਂਦੇ ਨੇ, ਪਹਿਲੇ ਗੁਰੂ ਜੀ ਕਰਤਾਰਪੁਰ ਲੈ ਕੇ ਆਉਂਦੇ ਨੇ, ਪਾਕਿਸਤਾਨ ਵਾਲਾ ਕਰਤਾਰਪੁਰ, ਚੌਥੇ ਗੁਰੂ ਜੀ ਅੰਮ੍ਰਿਤਸਰ ਲੈ ਕੇ ਆਉਂਦੇ ਨੇ ਤੇ ਪੰਜਵੇਂ ਗੁਰੂ ਤਰਨ ਤਾਰਨ ਲੈ ਕੇ ਆਉਂਦੇ ਨੇ, ਛੇਵੇਂ ਗੁਰੂ ਕੀਰਤਪੁਰ ਸ਼ਹਿਰ ਲੈ ਕੇ ਆਉਂਦੇ ਨੇ। ਓਕੇ, ਸੱਤਵੇਂ ਗੁਰੂ ਤੇ ਅੱਠਵੇਂ ਗੁਰੂ ਕੋਈ ਸ਼ਹਿਰ ਨਹੀਂ ਲੈ ਕੇ ਆਉਣਗੇ, ਨੌਵੇਂ ਗੁਰੂ ਲੈ ਕੇ ਆਉਣਗੇ ਅਨੰਦਪੁਰ ਸਾਹਿਬ ਤੇ ਦਸਵੇਂ ਗੁਰੂ ਜੀ ਲੈ ਕੇ ਆਉਣਗੇ ਕਿਹੜਾ ਸ਼ਹਿਰ ਲੈ ਕੇ ਆਉਣਗੇ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਤੇ ਸਾਡੇ ਸੱਤਵੇਂ ਗੁਰੂ ਜੀ ਦਾ ਜਨਮ ਕਿੱਥੇ ਹੁੰਦਾ? ਕੀਰਤਪੁਰ ਸਾਹਿਬ। ਇਹ ਸ਼ਹਿਰ ਕੌਣ ਲੈ ਕੇ ਆਏ ਸੀ? ਸਾਡੇ ਛੇਵੇਂ ਗੁਰੂ ਜੀ ਇਹ ਸ਼ਹਿਰ ਲੈ ਕੇ ਆਏ ਸੀਗੇ। ਤਾਂ ਕਿਹੜੇ ਸਾਲ? ਸੋਲਾਂ ਸੌ ਤੀਹ ਈਸਵੀ ਦੇ ਵਿੱਚ, ਤੀਹ ਮਾਰਚ ਸੋਲਾਂ ਸੌ ਤੀਹ ਦੇ ਵਿੱਚ ਗੁਰੂ ਜੀ ਦਾ ਜਨਮ ਹੁੰਦਾ। ਕਿਹੜੀ ਜਗ੍ਹਾ ਤੇ? ਕੀਰਤਪੁਰ ਵਿਖੇ। ਤਾਂ ਇਹਨਾਂ ਦੇ ਵਿੱਚ ਜਿਹੜਾ ਸਭ ਤੋਂ ਵੱਧ ਵਾਰ ਜਿਹੜਾ ਸਵਾਲ ਪੁੱਛਦਾ ਪੀ ਟ੍ਰਿਪਲ ਐਸ ਬੀ, ਉਹ ਕਿਹੜੇ ਗੁਰੂ ਸਾਹਿਬਾਨ ਸੀ ਜਿਨ੍ਹਾਂ ਦਾ ਜਨਮ ਤੇ ਜੋਤੀ ਜੋਤ ਸੇਮ ਜਗ੍ਹਾ ਤੇ ਆ, ਇੱਕ ਹੀ ਸੇਮ ਸ਼ਹਿਰ ਦੇ ਵਿੱਚ ਆ? ਉਹ ਹੈਗੇ ਨੇ ਸਾਡੇ ਸੱਤਵੇਂ ਗੁਰੂ ਗੁਰੂ ਹਰਰਾਇ ਜੀ। ਇਹ ਨੋਟ ਕਰਨਾ ਪੁੱਤ ਤੁਸੀਂ। ਮਾਤਾ ਦਾ ਨਾਮ ਬੀਬੀ ਨਿਹਾਲ ਕੌਰ, ਪਿਤਾ ਬਾਬਾ ਗੁਰਦੱਤਾ ਜੀ।
ਪਤਨੀ ਬੀਬੀ ਸੁਲੱਖਣੀ ਜੀ ਤੇ ਸੁਪੁੱਤਰ ਰਾਮ ਰਾਏ ਤੇ ਹਰਕ੍ਰਿਸ਼ਨ ਜੀ। ਤਾਂ ਹਰਕ੍ਰਿਸ਼ਨ ਨੂੰ ਅੱਗੇ ਗੱਦੀ ਮਿਲੂਗੀ, ਇਹ ਬਣਨਗੇ ਸਾਡੇ ਅੱਠਵੇਂ ਗੁਰੂ ਜੀ। ਤਾਂ ਜਿਨ੍ਹਾਂ ਦਾ ਜਿਹੜਾ ਗੁਰਗੱਦੀ ਕਾਲ ਆ ਸਭ ਤੋਂ ਛੋਟਾ, ਤਿੰਨ ਸਾਲ, ਪੰਜ ਸਾਲਾਂ ਦੀ ਉਮਰ ਦੇ ਵਿੱਚ ਗੁਰਗੱਦੀ ਮਿਲੂਗੀ, ਤਿੰਨ ਸਾਲ ਗੱਦੀ ਤੇ ਰਹਿਣਗੇ ਤੇ ਅੱਠ ਸਾਲਾਂ ਦੀ ਉਮਰ ਦੇ ਵਿੱਚ ਜੋਤੀ ਜੋਤ ਸਮਾਉਂਦੇ ਨੇ। ਕਿਹੜੀ ਜਗ੍ਹਾ ਤੇ ਸਮਾਉਂਦੇ ਨੇ? ਸਾਡੇ ਦਿੱਲੀ ਦੇ ਵਿੱਚ। ਬਾਅਦ ਦੇ ਵਿੱਚ ਅਸੀਂ ਦੇਖਦੇ ਹੁੰਦੇ ਹਾਂ ਸਾਡੇ ਨੌਵੇਂ ਗੁਰੂ ਜੀ ਦੀ ਸ਼ਹੀਦੀ ਵੀ ਕਿੱਥੇ ਹੁੰਦੀ ਆ? ਦਿੱਲੀ ਦੇ ਵਿੱਚ ਹੁੰਦੀ ਆ। ਤੇ ਕੌਣ ਸਮਕਾਲੀ ਸੀ ਇਹਨਾਂ ਸਾਡੇ ਅੱਠਵੇਂ ਤੇ ਨੌਵੇਂ ਗੁਰੂ ਸਾਹਿਬਾਨ ਦਾ? ਔਰੰਗਜ਼ੇਬ ਸਮਕਾਲੀ ਸੀਗਾ, ਜਿਹੜਾ ਸੱਤ ਸੌ ਸੱਤ ਦੇ ਵਿੱਚ ਮਰ ਜਾਂਦਾ। ਠੀਕ ਹੈ ਪੁੱਤ, ਇਸ ਤੱਕ ਕਲੀਅਰ? ਤਾਂ ਵੇਖੋ, ਸੱਤਵੇਂ ਗੁਰੂ ਸਾਡੇ ਹੈਗੇ ਨੇ ਗੁਰੂ ਹਰਰਾਏ ਜੀ। ਜਨਮ ਹੁੰਦਾ ਤੀਹ ਮਾਰਚ ਸੋਲਾਂ ਸੌ ਤੀਹ ਦੇ ਵਿੱਚ। ਕਿੱਥੇ ਹੁੰਦਾ? ਕੀਰਤਪੁਰ ਦੇ ਵਿੱਚ। ਇਹ ਗੁਰੂ ਨੇ ਜਿਨ੍ਹਾਂ ਦਾ ਜਨਮ ਤੇ ਜੋਤੀ ਜੋਤ ਸੇਮ ਜਗ੍ਹਾ ਤੇ ਆ। ਓਕੇ। ਮਾਤਾ ਬੀਬੀ ਨਿਹਾਲ ਕੌਰ, ਪਿਤਾ ਬਾਬਾ ਗੁਰਦੱਤਾ ਜੀ। ਸੌਰੀ ਪੁੱਤ, ਪਿਛਲੀ ਵਾਰ ਨਾ ਜਿਹੜੀ ਲਾਸਟ ਵਾਲੀ ਕਲਾਸ ਸੀਗੀ, ਉਹਦੇ ਵਿੱਚ ਮੈਥੋਂ ਸਿੰਘ ਬੋਲ ਹੋ ਗਿਆ ਸੀ, ਉਹਦੇ ਲਈ ਸੌਰੀ। ਬਾਕੀ ਅਸੀਂ ਪਿੰਨ ਕਰਵਾਤਾ ਸੀਗਾ। ਤੇ ਪਤਨੀ ਬੀਬੀ ਸੁਲੱਖਣੀ ਜੀ ਤੇ ਸੁਪੁੱਤਰ ਰਾਮ ਰਾਏ ਜੀ ਤੇ ਹਰਕ੍ਰਿਸ਼ਨ ਜੀ। ਗੁਰਗੱਦੀ ਸੋਲਾਂ ਸੌ ਪੰਤਾਲੀ ਤੋਂ ਸੋਲਾਂ ਸੌ ਇਕਾਹਠ ਤੱਕ ਗੁਰਗੱਦੀ ਤੇ ਰਹਿਣਗੇ। ਸੋਲਾਂ ਸੌ ਪੰਤਾਲੀ ਤੋਂ ਲੈ ਕੇ ਸੋਲਾਂ ਸੌ ਇਕਾਹਠ ਤੱਕ ਗੁਰਗੱਦੀ ਤੇ ਰਹਿਣਗੇ। ਆਪਾਂ ਦੇਖਿਆ ਸੀ ਛੇਵੇਂ ਗੁਰੂ, ਪੰਜਵੇਂ ਗੁਰੂ ਜੀ ਦਾ ਜਿਹੜਾ ਸ਼ਹੀਦੀ ਹੈ ਕਿੱਥੇ ਹੁੰਦੀ ਹੈ ਪੁੱਤ? ਲਾਹੌਰ ਦੇ ਵਿੱਚ ਹੁੰਦੀ ਆ। ਕੌਣ ਸ਼ਹੀਦ ਕਰਵਾਉਂਦਾ? ਜਹਾਂਗੀਰ ਸ਼ਹੀਦ ਕਰਵਾਉਂਦਾ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਨੂੰ, ਗੁਰ ਜਿਨ੍ਹਾਂ ਦੀ ਬਾਣੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਧ ਮਿਲਦੀ ਆ। ਤੇ ਪੰਜਵੇਂ ਗੁਰੂ ਜੀ ਦੀ ਸ਼ਹੀਦੀ ਕਦੋਂ ਹੁੰਦੀ ਆ? ਸੋਲਾਂ ਸੌ ਛੇ ਦੇ ਵਿੱਚ ਹੁੰਦੀ ਆ। ਸੋਲਾਂ ਸੌ ਛੇ ਤੋਂ ਸੋਲਾਂ ਸੌ ਪੰਤਾਲੀ ਤੱਕ ਗੁਰਗੱਦੀ ਤੇ ਕੌਣ ਰਹਿਣਗੇ? ਸਾਡੇ ਛੇਵੇਂ ਗੁਰੂ ਜੀ ਗੁਰਗੱਦੀ ਤੇ ਰਹਿਣਗੇ। ਛੇਵੇਂ ਗੁਰੂ ਜੀ ਕਿਹੜਾ ਸ਼ਹਿਰ ਲੈ ਕੇ ਆਉਂਦੇ ਆਉਂਦੇ ਨੇ? ਕੀਰਤਪੁਰ ਸ਼ਹਿਰ ਲੈ ਕੇ ਆਉਂਦੇ ਨੇ। ਛੇਵੇਂ ਗੁਰੂ ਜੀ ਲੋਹਗੜ੍ਹ ਕਿਲ੍ਹਾ ਲੈ ਕੇ ਆਉਂਦੇ ਨੇ। ਛੇਵੇਂ ਗੁਰੂ ਜੀ ਅੰਮ੍ਰਿਤਸਰ ਦੀ ਕਿਲਾਬੰਦੀ ਕਰਵਾਉਂਦੇ ਨੇ। ਛੇਵੇਂ ਗੁਰੂ ਜੀ ਮੀਰੀ ਪੀਰੀ ਦੀਆਂ ਤਲਵਾਰਾਂ ਆਪਾਂ ਦੇਖਿਆ ਸੀਗਾ। ਤੇ ਪਹਿਲੀ ਸਿੱਖਾਂ ਤੇ ਮੁਗਲਾਂ ਦੀ ਜਿਹੜੀ ਲੜਾਈ ਹੁੰਦੀ ਆ, ਉਹ ਵੀ ਕਿਹਨਾਂ ਦੇ ਟਾਈਮ ਤੇ ਹੁੰਦੀ ਆ? ਸਾਡੇ ਛੇਵੇਂ ਗੁਰੂ ਜੀ ਦੇ ਟਾਈਮ ਤੇ ਚਾਰ ਲੜਾਈਆਂ ਹੁੰਦੀਆਂ ਨੇ। ਓਕੇ ਪੁੱਤ, ਇੱਥੋਂ ਤੱਕ ਰਿਵੀਜ਼ਨ ਹੋ ਗਈ। ਹੁਣ ਅਸੀਂ ਕਰਦੇ ਹਾਂ ਸਾਡੇ ਸੱਤਵੇਂ ਗੁਰੂ ਸਾਹਿਬਾਨ। ਤਾਂ ਸੱਤਵੇਂ ਗੁਰੂ ਸਾਹਿਬਾਨ ਦਾ ਜਿਹੜਾ ਗੁਰਗੱਦੀ ਟਾਈਮ ਆ ਸੋਲਾਂ ਸੌ ਪੰਤਾਲੀ, ਜਦੋਂ ਸਾਡੇ ਛੇਵੇਂ ਗੁਰੂ ਜੀ ਜੋਤੀ ਜੋਤ ਸਮਾਉਣਗੇ। ਇਹ ਜੋਤੀ ਜੋਤ ਵੀ ਕਿੱਥੇ ਸਮਾਉਣਗੇ? ਕੀਰਤਪੁਰ, ਜਿਹੜਾ ਸ਼ਹਿਰ ਇਹਨਾਂ ਨੇ ਵਸਾਇਆ ਸੀਗਾ। ਤਾਂ ਸੋਲਾਂ ਸੌ ਪੰਤਾਲੀ ਦੇ ਵਿੱਚ ਗੁਰੂ ਜੀ ਆਪਣੇ ਪੋਤੇ ਨੂੰ ਗੱਦੀ ਦਿੰਦੇ ਨੇ। ਕਿਹਨੂੰ ਗੱਦੀ ਦਿੰਦੇ ਨੇ? ਤਾਂ ਬਾਬਾ ਗੁਰਦੱਤਾ ਜੀ ਕਿਹਨਾਂ ਦੇ ਪੁੱਤਰ ਸੀ? ਛੇਵੇਂ ਗੁਰੂ ਸਾਹਿਬਾਨ ਦੇ ਪੁੱਤਰ ਸੀਗੇ। ਤੇ ਬਾਬਾ ਗੁਰਦੱਤਾ ਜੀ ਦਾ ਗੁਰੂ ਕਾਲ ਦੇ ਵਿੱਚ ਹੀ ਜੋਤੀ ਜੋਤ ਸਮਾ ਗਏ ਸੀਗੇ। ਤੇ ਜਦੋਂ ਗੁਰੂ ਹਰਗੋਬਿੰਦ ਜੀ ਸੀਗੇ, ਉਸ ਟਾਈਮ ਹੀ ਜੋਤੀ ਜੋਤ ਸਮਾਤਾ ਸੀਗਾ।
ਓਕੇ, ਤੇ ਗਾਂਹ ਅੱਗੇ ਗੱਦੀ ਕਿਹਨਾਂ ਨੂੰ ਮਿਲੀ? ਉਹਨਾਂ ਦੇ ਪੋਤੇ ਨੂੰ ਮਿਲੀ। ਤਾਂ ਗੁਰੂ ਜੀ ਕੀਰਤਪੁਰ ਦੇ ਵਿੱਚ ਜਿੱਥੇ ਵੀ ਜਨਮ ਹੁੰਦਾ ਗੁਰੂ ਜੀ ਦਾ, ਉੱਥੇ ਹੀ ਲੈ ਕੇ ਆਉਂਦੇ ਨੇ, ਆਯੁਰਵੈਦਿਕ ਕੇਂਦਰ ਲੈ ਕੇ ਆਉਂਦੇ ਨੇ। ਤੇ ਸਮਕਾਲੀ ਕੌਣ ਸੀ? ਸ਼ਾਹਜਹਾਨ, ਜਿਹੜਾ ਛੇਵੇਂ ਗੁਰੂ ਜੀ ਦਾ ਵੀ ਸਮਕਾਲੀ ਰਿਹਾ, ਤੇ ਔਰੰਗਜ਼ੇਬ। ਸ਼ਾਹਜਹਾਨ ਤੋਂ ਬਾਅਦ ਔਰੰਗਜ਼ੇਬ ਸਾਡੇ ਗੁਰੂ ਜੀ ਦਾ ਸਮਕਾਲੀ ਆ, ਸਾਡੇ ਸੱਤਵੇਂ ਗੁਰੂ ਜੀ ਦਾ ਸਮਕਾਲੀ। ਸੱਤਵੇਂ ਗੁਰੂ ਜੀ ਨੇ ਨਾ ਕੋਈ ਸ਼ਹਿਰ ਲੈ ਕੇ ਆਂਦਾ ਤੇ ਨਾ ਗੁਰੂ ਜੀ ਦੀ ਕੋਈ ਸਾਨੂੰ ਰਚਨਾ ਮਿਲਦੀ ਆ। ਤਾਂ ਇਹਨਾਂ ਨੇ ਸੈਨਾ ਰੱਖੀ ਸੀ, ਬਾਈ ਸੌ ਸੈਨਾ ਦੀ ਇੱਕ ਟੁਕੜੀ ਰੱਖੀ ਸੀ, ਬਟ ਕੋਈ ਲੜਾਈ ਜਾਂ ਯੁੱਧ ਨਹੀਂ ਕਰਿਆ। ਧਰਮ ਪ੍ਰਚਾਰ ਲਈ ਇਹਨਾਂ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ। ਤਿੰਨ ਬਖਸ਼ੀਸ਼ ਮਤਲਬ ਇੱਕ ਕੇਂਦਰ ਸਥਾਪਿਤ ਕਰੇ ਅਲੱਗ-ਅਲੱਗ ਜਗ੍ਹਾ ਤੇ, ਜਿਹੜੇ ਧਰਮ ਦਾ ਪ੍ਰਚਾਰ ਕਰਦੇ ਸਨ, ਤੇ ਉਹਨਾਂ ਉੱਤੇ ਜ਼ਿੰਮੇਵਾਰੀ ਦਿੱਤੀ ਸੰਗਤ ਨੂੰ ਕਿ ਉਹ ਜਾ ਕੇ ਅਲੱਗ-ਅਲੱਗ, ਜਿਵੇਂ ਪਟਨਾ, ਦਿੱਲੀ, ਰਾਜਸਥਾਨ, ਅਲੱਗ-ਅਲੱਗ ਥਾਵਾਂ ਤੇ ਜਾ ਕੇ ਸਿੱਖ ਧਰਮ ਦਾ ਪ੍ਰਚਾਰ ਕਰਨਗੇ। ਤੇ ਇੱਥੇ ਢਾਕਾ ਬੰਗਲਾਦੇਸ਼ ਦੀ ਰਾਜਧਾਨੀ, ਤੇ ਭਾਈ ਜੋਧ ਜੀ ਨੂੰ ਮੁਲਤਾਨ ਭੇਜਿਆ ਸਿੱਖ ਧਰਮ ਦਾ ਪ੍ਰਚਾਰ ਕਰਨ ਲਈ, ਤੇ ਫੂਲ ਨਾਂ ਦੇ ਇੱਕ ਬੰਦੇ ਨੂੰ ਆਸ਼ੀਰਵਾਦ ਦਿੱਤਾ। ਤੇ ਅੱਗੇ ਆਪਾਂ ਜਦੋਂ ਬਾਰਾਂ ਮਿਸਲਾਂ ਦੇਖਦੇ ਹਾਂ, ਬਾਰਾਂ ਮਿਸਲਾਂ ਆਪਾਂ ਨੂੰ ਮਿਲਦੀਆਂ ਨੇ, ਤਾਂ ਫੁਲਕੀਆਂ ਮਿਸਲ, ਤਾਂ ਉਹ ਮਤਲਬ ਸੀਗਾ ਕੋਈ ਗੂੰਗਾ ਸੀਗਾ, ਤੇ ਉਹਨਾਂ ਨੂੰ ਜਦੋਂ ਇਹ ਗੁਰੂ ਜੀ ਮਤਲਬ ਯਾਤਰਾ ਕਰਦੇ ਨੇ ਤੇ ਉੱਥੇ ਆਸ਼ੀਰਵਾਦ ਦਿੰਦੇ ਨੇ ਕਿ ਮਤਲਬ ਉੱਥੇ ਕਹਿੰਦੇ ਹੁੰਦੇ ਨੇ ਕਿ ਮਤਲਬ ਇਹ ਜਮਨਾ ਤੋਂ ਪਾਰ ਵੀ ਰਾਜ ਕਰਨਗੇ। ਤਾਂ ਉਦੋਂ ਬਾਅਦ ਫਿਰ ਉਹ ਕੀ ਬਣਦੇ ਨੇ, ਅੱਗੇ ਉਹਨਾਂ ਦਾ ਰਾਜ ਆਉਂਦਾ। ਤਾਂ ਫੁਲਕੀਆਂ ਮਿਸਲ ਦੇ ਵਿੱਚ ਆਪਾਂ ਦੇਖਦੇ ਹਾਂ ਨਾਭਾ, ਸੌਰੀ ਪਟਿਆਲਾ, ਨਾਭਾ ਤੇ ਜੀਂਦ, ਇਹ ਜਿਹੜੇ ਸੀਗੇ ਇਹ ਕਿਹਦੇ ਅੰਦਰ ਆਉਂਦੇ ਸੀਗੇ? ਫੁਲਕੀਆਂ ਮਿਸਲ ਦੇ ਅੰਦਰ ਆਉਂਦੇ ਸੀਗੇ। ਤਾਂ ਪੁੱਛ ਲੈਂਦੇ ਨੇ ਕਿ ਜਦੋਂ ਸਾਡੇ ਸੱਤਵੇਂ ਗੁਰੂ ਜੀ ਸੀਗੇ ਉਸ ਟਾਈਮ ਪੰਜਾਬ ਦਾ ਰਾਜਪਾਲ ਕੌਣ ਸੀਗਾ? ਜਦੋਂ ਸ਼ਾਹਜਹਾਨ ਬੈਠਾ ਸੀ ਦਿੱਲੀ ਦੇ ਵਿੱਚ, ਸ਼ਾਹਜਹਾਨ ਬੈਠਾ ਸੀਗਾ, ਤੇ ਪੰਜਾਬ ਦੇ ਵਿੱਚ ਉਸ ਟਾਈਮ ਰਾਜਪਾਲ ਕੌਣ ਸੀ? ਤਾਂ ਉਦੋਂ ਸੀ ਦਾਰਾ ਸ਼ਿਕੋਹ ਸੀਗਾ, ਤੇ ਇਹਨਾਂ ਦਾ ਬ੍ਰਦਰ ਸੀਗਾ ਔਰੰਗਜ਼ੇਬ। ਬਾਅਦ ਦੇ ਵਿੱਚ ਇਹਨਾਂ ਦੀ ਤੇ ਔਰੰਗਜ਼ੇਬ ਦੀ ਲੜਾਈ ਹੋਊਗੀ, ਤਾਂ ਉਦੋਂ ਇਹ ਆਉਣਗੇ ਸਾਡੇ ਗੁਰੂ ਤੋਂ ਆਸ਼ੀਰਵਾਦ ਲੈਣ, ਸਾਡੇ ਸੱਤਵੇਂ ਗੁਰੂ ਤੋਂ ਆਸ਼ੀਰਵਾਦ ਲੈਣ ਆਉਣਗੇ। ਤਾਂ ਜਦੋਂ ਉਹ ਆਉਂਦੇ ਨੇ ਸਾਡੇ ਗੁਰੂ ਜੀ ਕੋਲੇ, ਤਾਂ ਔਰੰਗਜ਼ੇਬ ਮਤਲਬ ਇਹ ਉਸ ਲੜਾਈ ਦੇ ਵਿੱਚ ਔਰੰਗਜ਼ੇਬ ਜਿੱਤ ਜਾਂਦਾ। ਤੇ ਜਦੋਂ ਸ਼ਾਹਜਹਾਨ ਮਰ ਜਾਂਦਾ ਤੇ ਉਹਦੇ ਪੁੱਤਰਾਂ 'ਚ ਲੜਾਈ ਹੁੰਦੀ ਹੈ, ਤਾਂ ਦਿੱਲੀ ਦੇ ਵਿੱਚ ਔਰੰਗਜ਼ੇਬ ਗੱਦੀ ਤੇ ਬੈਠਦਾ, ਤੇ ਔਰੰਗਜ਼ੇਬ ਗੁਰੂ ਹਰਰਾਏ ਜੀ ਨੂੰ ਸੱਦਦੇ ਨੇ, ਤੇ ਗੁਰੂ ਹਰਰਾਏ ਜੀ ਆਪਣੇ ਸੁਪੁੱਤਰ, ਵੱਡਾ ਜਿਹੜਾ ਸੁਪੁੱਤਰ ਸੀ, ਉਹਨੂੰ ਔਰੰਗਜ਼ੇਬ ਨੂੰ ਮਿਲਣ ਲਈ ਦਿੱਲੀ ਭੇਜਦੇ ਨੇ। ਓਕੇ, ਤਾਂ ਇੱਥੇ ਕੀ ਹੁੰਦਾ ਹੁੰਦਾ ਨਾ ਪੁੱਤ, ਹੁਣ ਜਿਵੇਂ ਵੇਖਿਆ ਆਪਣੇ ਜਿਹੜੇ ਸੱਤਵੇਂ ਗੁਰੂ ਆ, ਇਹਨਾਂ ਦੇ ਦੋ ਪੁੱਤਰ ਨੇ। ਇੱਕ ਪੁੱਤਰ ਸੀ ਰਾਮ ਰਾਏ ਜਿਹੜਾ ਵੱਡਾ ਪੁੱਤਰ ਸੀ, ਤੇ ਛੋਟਾ ਪੁੱਤਰ ਕੌਣ ਸੀ? ਹਰਕ੍ਰਿਸ਼ਨ ਜੀ। ਛੋਟੇ ਪੁੱਤਰ ਕੌਣ ਸੀ? ਹਰਕ੍ਰਿਸ਼ਨ ਜੀ। ਔਰੰਗਜ਼ੇਬ ਨੂੰ ਮਤਲਬ ਇਹ ਡਾਊਟ ਹੁੰਦਾ ਕਿ ਜਿਹੜਾ ਪੰਜਾਬ ਦਾ ਰਾਜਪਾਲ ਸੀਗਾ ਉਹਦੀ ਕਿਤੇ ਕੀ ਮਤਲਬ ਇਹਨਾਂ ਨਾਲ ਕੋਈ ਸਾਂਝ ਆ, ਕਿ ਮਤਲਬ ਕਿਉਂਕਿ ਗੁਰੂ ਜੀ ਕੋਲੇ ਵੀ ਸੈਨਾ ਸੀਗੀ, ਤਾਂ ਔਰੰਗਜ਼ੇਬ ਨੂੰ ਡਰ ਹੁੰਦਾ ਤੇ ਉਹ ਸੱਦਾ ਭੇਜਦੇ ਨੇ ਗੁਰੂ ਜੀ ਨੂੰ। ਤਾਂ ਗੁਰੂ ਜੀ ਕਿਹਨੂੰ ਭੇਜਦੇ ਨੇ? ਮਤਲਬ ਦਿੱਲੀ ਔਰੰਗਜ਼ੇਬ ਨੂੰ ਮਿਲਣ ਰਾਮ ਰਾਏ ਨੂੰ ਭੇਜਦੇ ਨੇ।
ਤਾਂ ਉੱਥੇ ਔਰੰਗਜ਼ੇਬ ਉਹਨਾਂ ਨੂੰ ਪੁੱਛਦੇ ਨੇ ਆਸਾ ਦੀ ਵਾਰ। ਆਪਾਂ ਰਚਨਾ ਦੇਖੀ ਸੀ ਨਾ, ਸਾਡੇ ਪਹਿਲੇ ਗੁਰੂ ਜੀ ਦੀ ਸੀਗੀ ਰਚਨਾ ਆਸਾ ਦੀ ਵਾਰ। ਉੱਥੇ ਆਸਾ ਦੀ ਵਾਰ ਦੀ ਇੱਕ ਤੁਕ ਦਾ ਉਹ ਮੀਨਿੰਗ ਪੁੱਛਦੇ ਨੇ, ਮਿੱਟੀ ਮੁਸਲਮਾਨ ਕੀ, ਉਹ ਵਾਲੀ ਤੁਕ ਦਾ ਜਦੋਂ ਮੀਨਿੰਗ ਪੁੱਛਦੇ ਨੇ ਤਾਂ ਫਿਰ ਇਹ ਜਿਹੜੇ ਸੀਗੇ ਗੁਰੂ ਜੀ ਦੇ ਸੁਪੁੱਤਰ, ਇਹ ਉਹਦਾ ਆਨਸਰ ਜਿਹੜਾ ਉਹ ਗਲਤ ਦੱਸ ਦਿੰਦੇ ਨੇ, ਉਹਦਾ ਜਿਹੜਾ ਮੀਨਿੰਗ ਆ ਉਹ ਗਲਤ ਦੱਸ ਦਿੰਦੇ ਨੇ। ਤੇ ਇਸ ਗੱਲ ਤੇ ਗੁਰੂ ਹਰਰਾਏ ਜੀ ਗੁੱਸੇ ਹੋ ਜਾਂਦੇ ਨੇ ਆਪਣੇ ਸੁਪੁੱਤਰ ਨਾਲ, ਤੇ ਜਿਹੜੀ ਅੱਗੇ ਗੱਦੀ ਦਿੰਦੇ ਨੇ ਉਹ ਆਪਣੇ ਛੋਟੇ ਸੁਪੁੱਤਰ ਨੂੰ ਦਿੰਦੇ ਨੇ, ਹਰਕ੍ਰਿਸ਼ਨ ਜੀ ਨੂੰ। ਹਰਕ੍ਰਿਸ਼ਨ ਨੂੰ ਗੱਦੀ ਮਿਲਦੀ ਆ। ਠੀਕ ਹੈ ਪੁੱਤ? ਤਾਂ ਛੇ ਅਕਤੂਬਰ ਸੋਲਾਂ ਸੌ ਇਕਾਹਠ ਈਸਵੀ ਵਿੱਚ ਕੀਰਤਪੁਰ ਵਿਖੇ ਜੋਤੀ ਜੋਤ ਸਮਾਏ। ਓਕੇ, ਤੇ ਇਹ ਜਿਹੜੇ ਇਹ ਵਾਲਾ ਪੀ ਬਾਈ ਕਿਊ ਬਣਦਾ ਤੁਹਾਡਾ ਕਿ ਜਨਮ ਸਥਾਨ ਤੇ ਜੋਤੀ ਜੋਤ ਜਿਹੜੀ ਜਗ੍ਹਾ, ਇਹ ਕਿਹੜੇ ਗੁਰੂ ਜੀ ਦੀ ਸੇਮ ਆ? ਸਾਡੇ ਸੱਤਵੇਂ ਗੁਰੂ ਜੀ ਦੀ। ਕਿਹੜੀ ਆ? ਕੀਰਤਪੁਰ ਸ਼ਹਿਰ। ਤੇ ਇਹ ਸ਼ਹਿਰ ਲੈ ਕੇ ਕਿਹਨਾਂ ਨੇ ਆਂਦਾ ਸੀ? ਸਾਡੇ ਛੇਵੇਂ ਗੁਰੂ ਜੀ ਨੇ ਸ਼ਹਿਰ ਲੈ ਕੇ ਆਂਦਾ ਸੀ। ਤੇ ਇਸ ਗੁਰੂ ਕਾਲ ਜਿਹੜਾ ਸੀਗਾ ਉਹ ਸ਼ਾਂਤਮਈ ਸੀਗਾ, ਸ਼ਾਂਤਮਈ ਇਹਨਾਂ ਦਾ ਗੁਰੂ ਕਾਲ ਸੀ। ਉਹ ਤੋਂ ਅੱਗੇ ਹੈਗੇ ਨੇ ਸਾਡੇ ਅੱਠਵੇਂ ਗੁਰੂ ਜੀ। ਸਾਡੇ ਅੱਠਵੇਂ ਗੁਰੂ ਸ਼੍ਰੀ ਗੁਰੂ Harkrishan ji, ਸ਼੍ਰੀ ਗੁਰੂ Harkrishan ji. ਤਾਂ ਇਹਨਾਂ ਨੂੰ ਅਸੀਂ ਬਾਲ ਗੁਰੂ ਕਹਿੰਦੇ ਆ। ਤਾਂ ਸੱਤ ਜੁਲਾਈ ਸੋਲਾਂ ਸੌ ਛਪੰਜਾ ਈਸਵੀ ਵਿੱਚ ਕੀਰਤਪੁਰ ਵਿਖੇ ਜਨਮ ਹੁੰਦਾ ਤੇ ਗੁਰੂ ਜੀ ਦਾ ਜੋਤੀ ਜੋਤ ਦਿੱਲੀ। ਹੁਣ ਇਹਦੇ ਮੈਂ ਥੋੜਾ ਜਿਹਾ ਪਿੱਛੇ ਦੱਸਦਾ, ਜਦੋਂ ਔਰੰਗਜ਼ੇਬ ਨੇ ਸਾਡੇ ਸੱਤਵੇਂ ਗੁਰੂ ਜੀ ਨੂੰ ਦਿੱਲੀ ਬੁਲਾਇਆ ਸੀ ਤਾਂ ਗੁਰੂ ਜੀ ਨੇ ਆਪਣੇ ਵੱਡੇ ਸੁਪੁੱਤਰ ਨੂੰ ਭੇਜਿਆ ਸੀਗਾ, ਬਟ ਜਦੋਂ ਉਹਨਾਂ ਨੇ ਮੀਨਿੰਗ ਹੀ ਗਲਤ ਕਰਤਾ ਬਾਣੀ ਦਾ, ਤਾਂ ਗੁਰੂ ਜੀ ਨੇ ਇਹਨਾਂ ਨੂੰ ਬੇਦਖਲ ਕਰਕੇ ਆਪਣੇ ਛੋਟੇ ਪੁੱਤਰ ਨੂੰ ਗੱਦੀ ਦਿੱਤੀ ਸੀਗੀ। ਤੇ ਬਾਅਦ ਦੇ ਵਿੱਚ ਇਹਨਾਂ ਨੂੰ ਗੁੱਸਾ ਆਇਆ, ਰਾਮ ਰਾਏ ਨੂੰ ਗੁੱਸਾ ਆਇਆ ਕਿ ਮੈਂ ਵੱਡਾ ਸੀ, ਗੱਦੀ ਮੈਨੂੰ ਮਿਲਣੀ ਚਾਹੀਦੀ ਸੀ। ਇਹ ਸ਼ਿਕਾਇਤ ਲੈ ਕੇ ਕਿਹਦੇ ਕੋਲੇ ਜਾਂਦਾ? ਔਰੰਗਜ਼ੇਬ ਕੋਲੇ। ਜਿੱਦਾਂ ਕਿ ਮਤਲਬ ਮਤਲਬ ਸੁਣਦੇ ਆ ਜਾਂ ਕੁਛ ਕੁ ਬੁੱਕਸ ਦੇ ਵਿੱਚ ਲਿਖਿਆ ਹੋਇਆ, ਮੈਂ ਉੱਥੋਂ ਦੱਸ ਰਹੀ ਹਾਂ। ਤਾਂ ਔਰੰਗਜ਼ੇਬ ਇਹਨਾਂ ਦਾ ਜੋ ਵੀ ਲੜਾਈ ਸੀਗੀ ਉਹਨੂੰ ਖਤਮ ਕਰਨ ਲਈ ਤਾਂ ਹਰਕ੍ਰਿਸ਼ਨ ਜੀ, ਗੁਰੂ ਹਰਕ੍ਰਿਸ਼ਨ ਜੀ ਨੂੰ ਕਿੱਥੇ ਬੁਲਾਉਂਦੇ ਨੇ? ਦਿੱਲੀ ਬੁਲਾਉਂਦੇ ਨੇ। ਬਟ ਉਸ ਜਦੋਂ ਇਹ ਦਿੱਲੀ ਪਹੁੰਚਦੇ ਨੇ ਤਾਂ ਸਾਊਥ ਦੇ ਵਿੱਚ, ਜਦੋਂ ਆਪਾਂ ਮੱਧਕਾਲ ਪੜ੍ਹਦੇ ਹਾਂ, ਸਾਊਥ ਦੇ ਵਿੱਚ ਕੀ ਹੁੰਦਾ, ਲੜਾਈ ਹੋਣੀ ਸਟਾਰਟ ਹੋ ਜਾਂਦੀ ਆ। ਔਰੰਗਜ਼ੇਬ ਸਾਊਥ ਵੱਲ ਜਾਂਦੇ ਨੇ ਤਾਂ ਗੁਰੂ ਜੀ ਉੱਥੇ ਰੁਕਦੇ ਨੇ, ਹਰਕ੍ਰਿਸ਼ਨ ਜੀ ਉੱਥੇ ਰੁਕਦੇ ਨੇ। ਤਾਂ ਦਿੱਲੀ ਦੇ ਵਿੱਚ ਇੱਕ ਬਿਮਾਰੀ ਫੈਲੀ ਹੁੰਦੀ ਆ, ਮਾਤਾ, ਜਿਵੇਂ ਆਪਾਂ ਕਹਿੰਦੇ ਕਿ ਮਾਤਾ ਨਿਕਲੇ ਛੋਟੇ ਬੱਚਿਆਂ ਨੂੰ, ਤਾਂ ਬਿਮਾਰੀ ਫੈਲੀ ਹੁੰਦੀ ਆ। ਉਸ ਬਿਮਾਰੀ ਕਰਕੇ ਹਰਕ੍ਰਿਸ਼ਨ ਜੀ ਬਿਮਾਰ ਹੋ ਜਾਂਦੇ ਨੇ। ਤਾਂ ਇਹਨਾਂ ਦਾ ਜੋਤੀ ਜੋਤ ਕਿੱਥੇ ਆ ਪੁੱਤ? ਦਿੱਲੀ ਦੇ ਵਿੱਚ ਆ ਜੋਤੀ ਜੋਤ। ਤੇ ਇਹ ਤੋਂ ਬਾਅਦ ਸਾਡੇ ਅੱਠਵੇਂ ਗੁਰੂ ਜੀ ਦਾ ਜੋਤੀ ਜੋਤ ਦਿੱਲੀ ਦੇ ਵਿੱਚ ਆ। ਤੇ ਸਾਡੇ ਨੌਵੇਂ ਗੁਰੂ ਜੀ ਦੀ ਸ਼ਹੀਦੀ ਵੀ ਕਿੱਥੇ ਆ ਪੁੱਤ? ਦਿੱਲੀ ਦੇ ਵਿੱਚ ਆ। ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਵੀ ਦਿੱਲੀ ਦੇ ਵਿੱਚ, ਭਾਈ ਮਨੀ ਸਿੰਘ ਦੀ ਸ਼ਹੀਦੀ ਵੀ ਦਿੱਲੀ ਦੇ ਵਿੱਚ, ਤੇ ਲਾਹੌਰ ਦੇ ਵਿੱਚ ਸਾਡੇ ਪੰਜਵੇਂ ਗੁਰੂ ਜੀ ਦੀ ਸ਼ਹੀਦੀ ਜਹਾਂਗੀਰ ਦੇ ਸਮੇਂ। ਓਕੇ ਪੁੱਤ, ਤਾਂ ਕਹਿਣਗੇ ਗੁਰੂ ਹਰਕ੍ਰਿਸ਼ਨ ਜੀ ਦਾ ਸਮਕਾਲੀ ਕੌਣ ਸੀਗਾ? ਸਮਕਾਲੀ ਸੀਗਾ ਔਰੰਗਜ਼ੇਬ। ਤਾਂ ਜਨਮ ਕਿੱਥੇ ਹੁੰਦਾ? ਕੀਰਤਪੁਰ, ਛੇਵੇਂ ਗੁਰੂ ਜੀ ਲੈ ਕੇ ਆਏ ਸੀਗੇ। ਤੇ ਪਿਤਾ ਸ਼੍ਰੀ ਗੁਰੂ ਹਰਰਾਏ ਜੀ, ਮਾਤਾ ਸੁਲੱਖਣੀ ਜੀ। ਗੁਰਗੱਦੀ ਮਿਲਦੀ ਹੈ ਸੱਤ ਅਕਤੂਬਰ ਸੋਲਾਂ ਸੌ ਇਕਾਹਠ ਈਸਵੀ ਦੇ ਵਿੱਚ। ਤਾਂ ਉਮਰ ਕਿੰਨੀ ਸੀ ਇਹ ਪੁੱਛਦੇ ਨੇ। ਪੰਜ ਸਾਲ ਉਮਰ ਸੀ ਜਦੋਂ ਗੁਰੂ ਜੀ ਨੂੰ ਗੱਦੀ ਮਿਲੀ। ਤਾਂ ਗੁਰਗੱਦੀ ਤੇ ਰਹੇ ਕਿੰਨਾ ਟਾਈਮ ਇਹ? ਤਿੰਨ ਸਾਲ ਗੁਰਗੱਦੀ ਤੇ ਮਿਲੇ ਰਹੇ, ਸੋਲਾਂ ਸੌ ਚੌਂਹਠ ਤੱਕ। ਤੇ ਸਮਕਾਲੀ ਕੌਣ ਸੀ? ਸਮਕਾਲੀ ਸੀ ਔਰੰਗਜ਼ੇਬ।
ਤੇ ਆਪ ਜੀ ਨੂੰ ਬਾਲ ਗੁਰੂ, ਕਿਉਂਕਿ ਬਾਲ ਗੁਰੂ ਵੀ ਕਿਹਾ ਜਾਂਦਾ ਹੈ। ਤੇ ਇਹ ਤੋਂ ਬਾਅਦ ਜਿਹੜਾ ਉੱਤਰਾਧਿਕਾਰੀ ਬਣੂਗਾ, ਗੱਦੀ ਕਿਹਨਾਂ ਨੂੰ ਮਿਲੂ? ਸਾਡੇ ਨੌਵੇਂ ਗੁਰੂ ਜੀ ਕੌਣ ਮਿਲ ਬਣਨਗੇ? ਗੁਰੂ ਤੇਗ ਬਹਾਦਰ ਜੀ। ਕਮੈਂਟ ਦੇ ਵਿੱਚ ਦੱਸਣਾ, ਗੁਰੂ ਜੀ ਦੇ ਬਚਪਨ ਦਾ ਨਾਮ ਸੀ ਤਿਆਗ ਮੱਲ। ਗੁਰੂ ਜੀ ਦੇ ਬਚਪਨ ਦਾ ਨਾਮ ਤਿਆਗ ਮੱਲ ਤੋਂ ਤੇਗ ਬਹਾਦਰ ਹੋਇਆ। ਤਾਂ ਆਪਾਂ ਲਾਸਟ ਕਲਾਸ ਦੇ ਵਿੱਚ ਵੇਖਿਆ ਕਿਹੜੀ ਲੜਾਈ ਦੇ ਵਿੱਚ ਕਿਹੜੀ ਲੜਾਈ ਦੇ ਵਿੱਚ ਇਹ ਨਾਮ ਚੇਂਜ ਹੋਇਆ ਸੀ, ਤਿਆਗ ਮੱਲ ਤੋਂ ਤੇਗ ਬਹਾਦਰ। ਤਾਂ ਹਰਕ੍ਰਿਸ਼ਨ ਜੀ ਦਾ ਜੋਤੀ ਜੋਤ ਕਿੱਥੇ ਆ ਪੁੱਤ? ਦਿੱਲੀ ਦੇ ਵਿੱਚ ਆ। ਆਪ ਜੀ ਦੀ ਯਾਦ ਵਿੱਚ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਸਾਨੂੰ ਮਿਲਦਾ ਦਿੱਲੀ ਦੇ ਵਿੱਚ। ਜਦੋਂ ਹਰਕ੍ਰਿਸ਼ਨ ਜੀ ਨੂੰ ਗੱਦੀ ਉੱਪਰ ਬਿਠਾਇਆ ਤਾਂ ਉਹਨਾਂ ਦਾ ਵੱਡਾ ਭਰਾ ਰਾਮ ਰਾਏ ਜੀ ਗੱਦੀ ਦਾ ਦਾਅਵਾ ਕਰਦਾ ਸੀਗਾ। ਫਿਰ ਉਹ ਔਰੰਗਜ਼ੇਬ ਕੋਲ ਜਾਂਦਾ, ਇਹ ਆਪਾਂ ਪਿੱਛੇ ਦੇਖ ਹੀ ਲਿਆ ਪੁੱਤ। ਤਾਂ ਔਰੰਗਜ਼ੇਬ ਫਿਰ ਇਹ ਜੋ ਵੀ ਸੀਗਾ ਚੱਲ ਰਿਹਾ ਸੀਗਾ, ਉਹਦੇ ਵਾਸਤੇ ਮਤਲਬ ਹਰਕ੍ਰਿਸ਼ਨ ਜੀ ਨੂੰ, ਗੁਰੂ ਜੀ ਨੂੰ ਦਿੱਲੀ ਬੁਲਾਉਂਦੇ ਨੇ। ਤਾਂ ਇਹ ਕੰਮ ਰਾਜਾ ਜੈ ਸਿੰਘ ਨੂੰ ਦਿੱਤਾ ਜਾਂਦਾ। ਜਦੋਂ ਮਤਲਬ ਇਹ ਦਿੱਲੀ ਪਹੁੰਚਦੇ ਨੇ, ਬਸ ਇਹਨੂੰ ਇੱਕ ਵਾਰੀ ਪੜ੍ਹ ਲਿਓ। ਜਦੋਂ ਦਿੱਲੀ ਪਹੁੰਚਦੇ ਨੇ, ਉੱਥੇ ਕੀ ਮਾਤਾ ਮਤਲਬ ਇਹ ਬਿਮਾਰੀ ਹੋਈ ਹੁੰਦੀ ਆ, ਉਹਦੇ ਕਰਕੇ ਗੁਰੂ ਜੀ ਤੀਹ ਮਾਰਚ ਸੋਲਾਂ ਸੌ ਚੌਂਹਠ ਈਸਵੀ ਦੇ ਵਿੱਚ ਜੋਤੀ ਜੋਤ ਸਮਾਉਂਦੇ ਨੇ ਦਿੱਲੀ ਦੇ ਵਿੱਚ। ਤੇ ਗੁਰੂ ਜੀ ਦਾ ਜਿਹੜਾ ਅੰਤਿਮ ਸੰਸਕਾਰ ਹੁੰਦਾ ਉਹ ਜਮਨਾ ਨਦੀ, ਇਹ ਆਪਾਂ ਨੂੰ ਪਤਾ ਹੀ ਹੈ ਨਾ ਕਿ ਜਿਹੜਾ ਦਿੱਲੀ ਆ, ਦਿੱਲੀ ਸ਼ਹਿਰ ਕਿਹੜੀ ਨਦੀ ਦੇ ਕਿਨਾਰੇ ਤੇ? ਜਮਨਾ ਨਦੀ ਦੇ ਕਿਨਾਰੇ ਤੇ ਆ। ਤੇ ਉੱਥੇ ਗੁਰਦੁਆਰਾ ਬਾਲਾ ਸਾਹਿਬ ਆ। ਓਕੇ ਪੁੱਤ। ਤੇ ਇੱਕ ਇੱਕ ਇਹ ਪੁੱਛ ਲੈਂਦੇ ਹੁੰਦੇ ਆ ਬਾਬਾ ਬਕਾਲਾ, ਬਾਬਾ ਬਕਾਲਾ ਜਿਹੜਾ ਇਹ ਬਕਾਲਾ ਦਾ ਪੁੱਤ, ਇਹ ਅੰਮ੍ਰਿਤਸਰ ਦੇ ਕੋਲ ਜਗ੍ਹਾ, ਬਕਾਲਾ ਇੱਕ ਜਗ੍ਹਾ ਅੰਮ੍ਰਿਤਸਰ ਦੇ ਕੋਲੇ। ਤਾਂ ਉਹ ਜਦੋਂ ਗੁਰੂ ਜੀ ਨੇ ਅੱਗੇ ਗੱਦੀ ਦੇਣੀ ਸੀ, ਗੁਰੂ ਜੀ ਕਹਿੰਦੇ ਸੀ ਸਾਡੇ ਅੱਠਵੇਂ ਨੰਬਰ ਦੇ, ਹੁਣ ਗੱਦੀ ਅਗਲਾ ਗੱਦੀਦਾਰ ਕੌਣ ਹੋਊਗਾ? ਜੋਤੀ ਜੋਤ ਸਮਾਉਣ ਵੇਲੇ ਬਾਬਾ ਇਹ ਕਹਿੰਦੇ ਨੇ, ਗੁਰੂ ਜੀ ਕਹਿੰਦੇ ਨੇ ਬਾਬਾ ਬਕਾਲਾ, ਕਿ ਅਗਲਾ ਗੱਦੀਦਾਰ ਉਹ ਬਾਬਾ ਜਿਹੜਾ ਬਕਾਲੇ ਬੈਠੇ ਭਗਤੀ ਕਰ ਰਿਹਾ, ਤੇ ਬਾਬਾ ਬਕਾਲਾ ਤੇ ਉਹ ਕੌਣ ਸੀ? ਸਾਡੇ ਗੁਰੂ ਤੇਗ ਬਹਾਦਰ ਜੀ ਸੀਗੇ। ਓਕੇ, ਹੁਣ ਇੱਥੇ ਉਲਝ ਨਹੀਂ ਜਾਣਾ। ਸਾਡੇ ਛੇਵੇਂ ਗੁਰੂ ਜੀ ਦੇ ਪੰਜ ਸਪੁੱਤਰ ਸੀ, ਉਹਨਾਂ ਦੇ ਵਿੱਚੋਂ ਇੱਕ ਸਪੁੱਤਰ ਸੀ ਬਾਬਾ ਗੁਰਦੱਤਾ ਜੀ। ਬਾਬਾ ਗੁਰਦੱਤਾ ਜੀ ਦੇ ਸਪੁੱਤਰ ਨੂੰ ਗੱਦੀ ਮਿਲਦੀ ਨੇ, ਜਿਹੜੇ ਸਾਡੇ ਸੱਤਵੇਂ ਗੁਰੂ ਜੀ ਮਿਲਦੇ ਬਣਦੇ ਨੇ ਹਰ ਰਾਏ ਜੀ, ਗੁਰ ਹਰ ਰਾਏ ਜੀ। ਗੁਰ ਹਰ ਰਾਏ ਜੀ ਆਪਣੀ ਗੱਦੀ ਦਿੰਦੇ ਨੇ ਹਰਕ੍ਰਿਸ਼ਨ ਜੀ ਨੂੰ। ਤੇ ਸਾਡੇ ਛੇਵੇਂ ਗੁਰੂ ਜੀ ਦੇ ਇੱਕ ਸਪੁੱਤਰ ਸੀਗੇ ਤੇਗ ਬਹਾਦਰ, ਗੁਰੂ ਤੇਗ ਬਹਾਦਰ ਜੀ ਸੀਗੇ ਸਪੁੱਤਰ। ਤਾਂ ਹੁਣ ਹਰਕ੍ਰਿਸ਼ਨ ਗੱਦੀ ਕਿਹਨਾਂ ਨੂੰ ਦੇਣਗੇ? ਆਪਣੇ ਬਾਬਾ ਬਾਬਾ ਬਕਾਲਾ, ਤਾਂ ਆਪਣੇ ਦਾਦਾ ਜੀ ਨੂੰ ਗੱਦੀ ਦੇਣਗੇ। ਓਕੇ ਪੁੱਤ, ਤੇ ਮੈਂ ਇੱਥੋਂ ਤੱਕ ਸੀਗੀ ਤੁਹਾਡੀ ਕਲਾਸ, ਤੇ ਰਿਵੀਜ਼ਨ ਕਰਦੇ ਰਹੋ। ਅੱਗੇ ਵੀ ਤੁਹਾਨੂੰ ਪੰਜਾਬ ਜੀਕੇ, ਹੁਣ ਆਪਾਂ ਪੇਪਰ ਏ ਦੇ ਵਿੱਚ ਪੰਜਾਬ ਜੀਕੇ ਆਉਂਦੀ ਆ। ਹੁਣ ਤੁਸੀਂ ਦੇਖਿਆ ਕਲਰਕ ਦਾ ਰਿਜ਼ਲਟ ਆਇਆ, ਉਹਦੇ ਵਿੱਚ ਬਹੁਤ ਜ਼ਿਆਦਾ ਬੱਚੇ ਪੇਪਰ ਏ ਦੇ ਵਿੱਚੋਂ ਹੀ ਫੇਲ ਹੋ ਗਏ। ਤੇ ਆਪਾਂ ਪੇਪਰ ਏ ਤੇ ਪੂਰਾ ਜ਼ੋਰ ਦੇਣਾ। ਜਦੋਂ ਪੁੱਤ ਤੁਸੀਂ ਪੇਪਰ A ਤਿਆਰ ਕਰੋਗੇ, ਨਾਲ ਹੀ ਤੁਹਾਡਾ ਤੀਹ ਨੰਬਰ ਦਾ ਪੇਪਰ B ਆਪ ਹੀ ਤਿਆਰ ਹੋ ਜਾਊਗਾ, ਕਿਉਂਕਿ ਅਸੀਂ ਪੰਜਾਬੀ ਪੇਪਰ A ਲਈ ਵੀ ਕਰਨੀ ਆ ਤੇ ਪੰਜਾਬੀ ਸਾਡੇ ਪੇਪਰ B 'ਚ ਵੀ ਆਊਗੀ। ਪੰਜਾਬ ਜੀਕੇ ਪੇਪਰ A ਲਈ ਕਰਨੀ ਆ ਤਾਂ ਪੰਜਾਬ ਜੀਕੇ ਇੱਥੇ ਵੀ ਆਉਂਦੀ ਆ। ਤੀਹ ਤੋਂ ਬੱਤੀ ਨੰਬਰ ਦਾ ਤੁਹਾਡਾ ਪੰਜਾਬ ਜਿਹੜਾ ਸੌਰੀ ਪੇਪਰ B ਆ ਆਪ ਹੀ ਤਿਆਰ ਹੋ ਜਾਊਗਾ। ਤਾਂ ਰਿਵੀਜ਼ਨ ਕਰਦੇ ਰਹੋ। ਇਹ ਤੋਂ ਅਗਲੀਆਂ ਕਲਾਸਾਂ ਤੁਹਾਨੂੰ ਮਿਲਣਗੀਆਂ ਸਾਡੇ ਦਸਵੇਂ ਗੁਰੂ ਸਾਹਿਬਾਨ ਤੇ। ਕਮੈਂਟ ਦੇ ਵਿੱਚ ਦੱਸ ਦਿਓ ਪੰਜਾਬ ਜੀਕੇ ਦਾ ਕੋਈ ਹੋਰ ਟੌਪਿਕ ਜਿਹੜਾ ਤੁਹਾਨੂੰ ਲੱਗਦਾ ਕਿ ਪੇਪਰ ਕੋਈ, ਜਿਵੇਂ ਹੁਣ ਤੁਹਾਡਾ ਪੇਪਰ ਆ ਰਿਹਾ ਪੀਟੀ ਪਲੱਸ ਵੀ ਲੇਬਰ ਵਾਲਾ ਪੇਪਰ ਆ ਰਿਹਾ, ਤਾਂ ਉਹ ਤੋਂ ਪਹਿਲਾਂ ਕੋਈ ਕਲਾਸ ਚਾਹੀਦੀ ਹੋਈ ਕਿ ਮੈਮ ਆਹ ਟੌਪਿਕ ਕਰਵਾ ਦਿਓ, ਤਾਂ ਅਸੀਂ ਉਹਦੀ ਕਲਾਸ ਜ਼ਰੂਰ ਲੈ ਕੇ ਆਵਾਂਗੇ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ।